ਜੀ ਸਰ ਅੱਜ ਡੀਸੀ ਜੱਤੂ ਜੀ ਆ ਗਏ ਆ ਮੇਰਾ ਨਾਮ ਡਾਕਟਰ ਰੋਹਿਮੈਰਾ ਰਾਸ਼ਟ ਗੌਰਖਸ਼ਮਾ ਸੰਘ ਤੋਂ ਰਾਸ਼ਟ ਅਧਿક્ષੈ ਅੱਜ ਅਸੀਂ ਡੀਸੀ ਮੈਮ ਦੇ ਆਫਿਸ ਆਏ ਆ ਡੀਸੀ ਮੈਮ ਦਾ ਥੈਂਕਸ ਕਰਨ ਵਾਸਤੇ ਕਿ 2024 ਦੇ ਵਿੱਚ 2 ਜੁਲਾਈ ਨੂੰ ਇੱਕ ਸੁਲਬ अरोड़ा ਨਾਮ ਦੇ ਵਿਅਕਤੀ ਦੀ ਜਿਹੜੀ ਡੈਥ ਹੋਈ ਸੀ ਤੇ ਉਹਨਾਂ ਦੇ ਮਿਸਿਸ ਸਾਡੇ ਨਾਲ ਨੇ ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ ਕਿ ਗਉਂ गांव ਦੇ ਨਾਲ ਜਿਹੜਾ ਐਕਸੀਡੈਂਟ ਉਹ ਬਾਈਕ ਤੋਂ ਵਾਪਸ ਆ ਰਹੇ ਸੀਗੇ ਆਪਣੇ ਕੰਮ ਤੋਂ ਅਚਾਨਕ ਜਿਹੜੀ ਹੈ ਗਾਉਂ ਜਿਹੜੀ ਅੱਗੇ ਆ ਜਾਂਦੀ ਹੈ ਜਿਹਦੇ ਵਿੱਚ ਹੈੱਡ ਇੰਜਰੀ ਹੋਣ ਦੇ ਕਰਕੇ ਜਿਹੜੀ ਡੈਥ ਹੋਈ ਸੀ ਅਸੀਂ तकरीबन 1 ਸਾਲ ਪਹਿਲਾਂ ਉਹ ਹੜਤਾਲ ਤੇ ਬੈਠੇ ਸੀ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਜਿਹੜਾ ਗਵਰਨਮੈਂਟ ਦਵੇ ਕਿਉਂਕਿ ਸਰਕਾਰ ਦੀ ਅਣਗਹਿਲੀ ਦੇ ਕਰਕੇ ਜਿਹੜਾ ਕੰਮ ਹੋਇਆ ਤੇ ਡੀਸੀ मैम ਦੇ ਐਫਰਟਸ ਦੇ ਨਾਲ ਤੇ ਅਸੀਂ ਥੈਂਕਸ ਕਰਨ ਆਏ ਆ ਕਿ ਜਿਹੜਾ 5 ਲੱਖ ਰੁਪਇਆ ਜਿਹੜਾ ਵਾ ਮੈਮ ਦੇ ਅਕਾਊਂਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਇਆ ਵਾ ਤੇ ਮੈਂ ਇੱਥੇ ਪੰਜਾਬ ਦੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣੇ ਜਿਹੜੇ ਹੱਕ ਨੇ ਉਹਨਾਂ ਨੂੰ ਦੇ ਪ੍ਰਤੀ ਥੋੜੇ ਜਾਗਰੂਕ ਹੋਵੋ ਕਿ ਅਗਰ ਐਕਸੀਡੈਂਟ ਹੁੰਦਾ ਵਾ ਕਿਸੇ ਵੀ ਅਨਗੈਲੀ ਦੇ ਕਰਕੇ ਗਵਰਨਮੈਂਟ ਦੀ ਅਨਗੈਲੀ ਕਰਕੇ ਜਿਸ ਦਾ ਸੜਕਾਂ ਦੇ ਬਹੁਤ ਜ਼ਿਆਦਾ ਗੋਆ ਨੇ ਪੰਜਾਬ ਸਰਕਾਰ ਕਾ ਉਸ ਵੱਡੇ ਪੈਮਾਨੇ ਤੇ ਲੈ ਰਹੀ ਹੈ ਪੰਜਾਬ ਲੋਕਾਂ ਦੇ ਕੋਲੋਂ ਪੰਜਾਬ ਦੀ ਜਨਤਾ ਦੇ ਕੋਲੋਂ ਸੋ ਆਪਣੇ ਹਾਕਮ ਦੀ ਲੜਾਈ ਜਿਹੜੀ ਆ ਜਰੂਰ ਲੜਨੀ ਚਾਹੀਦੀ ਹੈ ਕਿਉਂਕਿ ਮੈਡਮ ਨੇ ਵੀ ਬਹੁਤ ਸਾਰੇ ਐਫਰਟਸ ਕੀਤੇ ਨੇ ਉਹਨਾਂ ਦੀ ਮਿਸਿਸ ਨੇ ਬਹੁਤ ਐਫਰਟਸ ਕੀਤੇ ਨੇ ਸਾਡੀ ਸੰਸਥਾ ਦੇ ਨਾਲ ਮਿਲ ਕੇ ਕਿ ਕੋਈ ਮੁਆਵਜ਼ਾ ਜਿਹੜਾ ਉਹਨਾਂ ਦੇ ਫੈਮਿਲੀ ਨੂੰ ਜਿਹੜਾ ਮਿਲੇ ਤਾਂ ਕਿ ਜੋ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ ਉਹਨਾਂ ਦਾ ਜਿਹੜਾ ਕੁਝ ਫਿਊਚਰ ਜਿਹੜਾ ਸਿਕਿਉਰ ਹੋ ਸਕੇ ਇਹਦੇ ਟਾਟ ਹੀ ਐਫਰਟ ਦੇ ਨਾਲ ਹੀ ਇਹਨਾਂ ਨੂੰ ਮਿਲ ਗਿਆ ਕਿਉਂਕਿ ਜਾਦੇ ਕਈ ਐਕਸੀਡੈਂਟ ਹੁੰਦੇ ਪਰ ਕੋਈ ਵੀ ਅ ਬਿਲਕੁਲ ਸਰ ਮੈਮ ਨੇ ਆਲਰੇਡੀ ਜਿਹੜੀ ਫਾਈਲ ਇਹਨਾਂ ਦੀ ਫੈਮਲੀ ਨੇ ਲਗਾਈ ਸੀ ਦਤ ਤੋਂ ਬਾਅਦ ਲੇਕਿਨ ਕੋਈ ਨਚੋੜ ਨਹੀਂ ਸੀ ਮਿਲ ਰਿਹਾ ਜਿਸ ਤੋਂ ਬਾਅਦ ਇਹਨਾਂ ਨੇ ਅ ਕਿਸੇ ਦੇ ਥਰੂ ਸਾਨੂੰ ਸੰਪਰਕ ਕੀਤਾ ਉਸ ਤੋਂ ਬਾਅਦ ਅਸੀਂ ਭੁਖਰਤਾਲ ਤੇ ਬੈਠੇ ਫਿਰ ਕੰਟੀਨਿਊਸਲੀ ਤਕਰੀਬਨ 1 ਸਾਲ ਹੋ ਚੱਲਾ ਅਸੀਂ ਉਸ ਚੀਜ਼ ਨੂੰ ਟਾਰਗੇਟ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਦੇ ਕੋਲੋਂ ਅਸੀਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਲੈ ਕੇ ਦੇ ਸਕੀਏ ਤੇ ਅਸੀਂ ਥੈਂਕਸ ਕਰਨ ਆਏ ਆ ਡੀਸੀ ਮੈਮ ਦਾ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਕਹਾਂਗਾ ਕਿ ਖੁਸ਼ ਨਸੀਬ ਨੇ ਕਿ ਉਹਨਾਂ ਨੂੰ ਇਹੋ ਜਿਹੇ ਡੀਸੀ ਜਿਹੜੇ ਮਿਲੇ ਨੇ ਜਿਹੜੇ ਲੋਕਾਂ ਦੇ ਵਾਕਿਆ ਜਿਹੜੇ ਸੁਣਵਾਈ ਕਰਦੇ ਆ। ਪੀਪਰ ਲੱਗੇ ਮੇਰੇ ਸਾਲਾ ਪੰਜਾਬ 'ਚ ਐਸਾ ਪਹਿਲਾ ਕੇਸ ਹੋਏਗਾ ਜਿਹੜਾ ਇਹੋ ਜਿਹੇ ਐਕਸੀਡੈਂਟ ਦਾ ਮਜ਼ਾਕ ਹਾਂ ਬਿਲਕੁਲ ਜਿਹੜਾ ਪੰਜਾਬ ਦਾ ਪਹਿਲਾ ਕੇਸ ਹੈ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਪੀ ਅਗਰ ਕਿਸੇ ਦੀ ਫੈਮਿਲੀ ਦੇ ਵਿੱਚ ਵੀ ਇਹੋ ਜਿਹਾ ਹਾਦਸਾ ਕਿਸੇ ਵੀ ਆਪਣਾ ਜ਼ਿਲ੍ਹੇ ਦੇ ਵਿੱਚ ਹੋਇਆ ਹੋਵੇ ਈਵਨ ਕਿ ਡੈਥ ਜੇ ਕੋਈ ਬਚ ਗਿਆ ਹੋਵੇ ਕੁਝ ਕਿਸਮਤੀ ਦੇ ਨਾਲ ਤੇ ਜੇ ਕੋਈ ਇੰਜਰੀ ਹੋਈ ਹੈ ਕੋਈ ਗੰਭੀਰ ਜ਼ਖਮੀ ਹੋਇਆ ਉਹਦਾ ਵੀ ਮੁਆਵਜ਼ਾ ਤਕਰੀਬਨ ਮੇਰੇ ਖਿਆਲ 2 ਲੱਖ ਦੇ ਕਰੀਬ ਜਿਹੜਾ ਵਾ ਉਹ ਪੰਜਾਬ ਸਰਕਾਰ ਦਿੰਦੀ ਆ ਉਹ ਤੁਹਾਨੂੰ ਸੰਪਰਕ ਕਰ ਸਕਦਾ ਅਸੀਂ ਉਹਨਾਂ ਨੂੰ ਰਸਤਾ ਵੀ ਦੱਸ ਸਕਦੇ ਆ ਅਸੀਂ ਸੰਘਰਸ਼ ਵੀ ਜਿਹੜਾ ਮਿੱਥ ਸਕਦੇ ਆ ਉਹਨਾਂ ਦੀ ਹੈਲਪ ਕਰ ਸਕਦੇ ਆ ਠੀਕ ਦੰਨ ਦੱਸ ਕੇ ਡਿਫਿਕਲਟੀ ਕੁਝ ਹੋ ਕੀ ਕਰਨ ਸਰ ਮੇਰਾ ਨਾਮ ਮਾਰਿਸ਼ ਹੈ 1 ਸਾਲ ਪਹਿਲੇ ਮੇਰੇ ਹਸਬੰਦ ਦੀ ਡੈਥ ਹੋਈ ਸੀਗੀ ਗਾਂ ਦੇ ਅੱਗੇ ਆਂਦੇ ਨਾਲ ਅਸੀਂ ਉਦੋਂ ਦੀ ਇੱਕ ਫਾਈਲ ਲਗਾਈ ਸੀਗੀ ਮੁਆਵਜ਼ੇ ਲਈ ਤੇ ਅੱਜ ਉਹ ਮੁਆਵਜ਼ੇ ਦੀ ਅਮਾਉਂਟ ਸਾਡੇ ਮੇਰੇ ਖਾਤੇ ਚ ਆ ਗਈ ਹੈ ਤੇ ਅਸੀਂ ਦੀਸੀ ਮੈਮ ਦਾ ਥੈਂਕਸ ਕਰਨਾ ਆਇਆ ਤੇ ਮੈਂ ਕਿੰਨਾ ਕ ਐਫਰਟ ਲਗਾ ਪਿਆ ਜਾਂ ਕਿਤਾ ਸੰਯੋਗ ਨਾਲ ਤੁਸੀਂ ਸਮਝ ਸਕਦੇ ਹੋ ਵੀ ਇਹ ਪਰੇ ਪੈਸੇ ਆਏ ਸਰ ਐਫਰਟਸ ਤੇ ਅਸੀਂ ਬਹੁਤ ਲਗਾਏ ਨੇ 1 ਸਾਲ ਦਾ ਅਸੀਂ ਬੜਾ ਸੰਘਰਸ਼ ਕੀਤਾ ਵਾ ਕਿਉਂਕਿ ਮੇਰੇ ਹਸਬੰਦੇ ਦਾ 2022 2024 ਚ ਹੋਈ ਸੀ ਜੁਲਾਈ ਦੇ ਵਿੱਚ ਤੇ ਅੱਜ ਸਾਡੀ ਫਾਈਲ ਪਾਸ ਹੋ ਕੇ ਸਾਡੇ ਅਕਾਊਂਟ ਚ ਪੈਸੇ ਆਏ ਨੇ ਇਸ ਸਾਰੇ ਟਾਈਮ ਤੇ ਸੰਘਰਸ਼ ਚ ਸਰ ਡਾਕਟਰ ਰੋਹਨ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਵੈ ਤੇ ਡੀਸੀ मैम ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵੈ ਅੱਜ ਉਹਨਾਂ ਦਾ ਥੈਂਕਸ ਕਰ ਰਹੇ ਹਾਂ ਬਿਲਕੁਲ ਸਰ ਅੱਜ ਉਹਨਾਂ ਦਾ ਥੈਂਕਸ ਕਰਨ ਆਏ ਹਾਂ ਕਿਉਂਕਿ ਉਹਨਾਂ ਨੇ ਸਾਡੀ ਕੁਝ ਸਸਨਵਾਈ ਕੀਤੀ ਠੀਕ ਮੇਰਾ ਨਾਮ ਸੰਜੀਤ ਸੰਧਾਨੀ ਕਿਪਨ ਇੱਕ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਸੀ ਉਹਨਾਂ ਦਾ ਨਾਮ ਉਹਨਾਂ ਦੇ ਹਸਬੰਦ ਦੀ ਡੈਥ ਹੋ ਗਈ ਸੀ ਔਰ ਅੱਜ ਇਹਨਾਂ ਦੇ ਕਾਲਜ ਦੇ ਵਿੱਚ 5 ਲੱਖ ਰੁਪਏ ਜਿਹੜਾ ਉਹ ਆ ਗਿਆ ਤੇ ਅਸੀਂ ਉਸ ਦੇ ਤਬਿਆਦ ਤੋਂ ਤੇ ਅੱਜ ਅਸੀਂ ਡੀਸੀ ਮੈਂਮੋ ਦਾ ਹੀ ਚੈਂਜ ਕਰਨਾ ਹੈ ਅਸੀਂ ਕਿਦਾਂ ਦੇਖਦੇ ਹਾਂ ਕਿ ਪੰਜਾਬ 'ਚ ਐਸਾ ਬੇਲੀਵਰੀ ਹੋਇਆ ਕਿ ਕਿਸੇ ਜਿੰਦੀ ਅਤਿਆਦੇ ਘੱਟ ਮੋਤਾ ਹਾਂ ਇਹ ਸਿਰਫ ਸਾਰਾ ਸ਼ੇਅਰ ਜਿਹੜਾ ਡਾਕਟਰ ਰੌਣ ਮਹਿਰਾ ਜੀ ਨੂੰ ਜਾਂਦਾ ਹੈ ਇਹਨਾਂ ਨੇ ਬਹੁਤ ਯੋਰ ਲਾਇਆ ਅਸੀਂ ਇਹਨਾਂ ਦੇ ਨਾਲ ਖੜੇ ਸੀ ਪੰਜਾਬ ਵਾਸੀ ਕੀ ਬਿਲਕੁਲ ਬਾਕੀ ਤੇ ਕਿ ਅਗਰ ਕਿਸੇ ਸਰਹੀ ਕੋਈ ਆਂਦਾ ਹੈ ਗਰੀਬ ਪਰਿਵਾਰ ਆਂਦਾ ਹੈ ਉਹ ਐਫਰਟ ਕਰਨੀ ਪਾਉ ਸਾਡੇ ਨਾਲ ਸੰਪਰਨ ਕਰਨ ਲਈ ਡਾਕਟਰ ਰੌਣ ਮਹਿਰਾ ਜੀ ਦਾ ਨੰਬਰ ਹਰ ਜਗ੍ਹਾ ਤੋਂ ਉੱਤੇ ਹੈਗਾ ਨਾਬ ਲੇਵਲ ਤੋਂ ਤੇ ਹੈ ਸੰਯੋਗ ਕੀਤਾ ਜਾਏਗਾ ਪੂਰਾ ਸੰਯੋਗ ਕੀਤਾ ਜਾਏਗਾ